ਦਿੱਲੀ ਪਬਲਿਕ ਸਕੂਲ ਬਠਿੰਡਾ ਵਿੱਚ ਮਾਡਰਨ ਯੂਨਾਈਟਿਡ ਦੇ ਸੱਤਵੇਂ ਐਡੀਸ਼ਨ ਸਮਾਰੋਹ ਦਾ ਉਦਘਾਟਨ ਬੜੇ ਧੂਮ-ਧਾਮ ਨਾਲ ਕੀਤਾ ਗਿਆ। ਇਸ ਸਮਾਰੋਹ ਦੇ ਮੁੱਖ ਮਹਿਮਾਨ ਕੁਲਤਾਰ ਸਿੰਘ ਸੰਧਵਾਂ, ਮਾਨਯੋਗ ਸਪੀਕਰ, ਪੰਜਾਬ ਵਿਧਾਨ ਸਭਾ ਅਤੇ ਵਿਸ਼ੇਸ਼ ਮਹਿਮਾਨ ਮਾਸਟਰ ਜਗਸੀਰ ਸਿੰਘ, ਵਿਧਾਇਕ ਹਲਕਾ ਭੁੱਚੋ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਦੋ ਰੋਜ਼ਾ ਮਾਡਰਨ ਕਾਨਫਰੰਸ ਵਿੱਚ ਵੱਖ-ਵੱਖ ਸਕੂਲਾਂ ਦੇ ਤਿੰਨ ਸੌ ਵਿਦਿਆਰਥੀ ਭਾਗ ਲੈ ਰਹੇ ਹਨ। ਕਾਨਫਰੰਸ ਦੀ ਸ਼ੁਰੂਆਤ ਸ਼ਮਾ ਰੌਸ਼ਨ ਕਰਕੇ ਅਤੇ ਦੇਸ਼ ਭਗਤੀ ਦੇ ਗੀਤ ਨਾਲ ਹੋਈ। ਮੁੱਖ ਮਹਿਮਾਨ ਕੁਲਤਾਰ ਸਿੰਘ ਸੰਧਵਾਂ ਜੀ ਨੇ ਵੱਖ-ਵੱਖ ਕਮੇਟੀਆਂ ਦੇ ਕਾਰਜਕਾਰੀ ਬੋਰਡ ਨੂੰ ਸਨਮਾਨਿਤ ਕੀਤਾ। ਇਸ ਦੇ ਨਾਲ ਹੀ ਮੁੱਖ ਮਹਿਮਾਨ ਕੁਲਤਾਰ ਸਿੰਘ ਸੰਧਵਾਂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਰਾਜਨੀਤੀ ਦੀ ਮਹੱਤਤਾ ਦੱਸਦਿਆਂ ਹੋਇਆਂ ਰਾਜਨੀਤੀ ਦੇ ਪਹਿਲੂਆਂ ਤੋਂ ਜਾਣੂ ਕਰਵਾਇਆ ਤੇ ਵਿਦਿਆਰਥੀਆਂ ਨੂੰ ਰਾਜਨੀਤੀ ਵਿੱਚ ਵੱਧ ਤੋਂ ਵੱਧ ਭਾਗ ਲੈਣ ਲਈ ਪ੍ਰੇਰਿਤ ਕੀਤਾ। ਸੰਧਵਾਂ ਜੀ ਵੱਲੋਂ ਖੁੱਲ੍ਹੇ ਵਾਦ ਵਾਦ ਕਰਵਾਏ ਜਾਣ ਦੇ ਸੁਝਾਅ ਵੀ ਪੇਸ਼ ਕੀਤੇ। ਸਕੂਲ ਦੇ ਪ੍ਰਿੰਸੀਪਲ ਜਤਿੰਦਰ ਕੁਮਾਰ ਸੈਣੀ ਜੀ ਵੱਲੋਂ ਮੁੱਖ ਮਹਿਮਾਨ ਜੀ ਦੇ ਆਉਣ ਤੇ ਧੰਨਵਾਦ ਕੀਤਾ।
Principal and management of Delhi Public School. So first of all, I would like to recall the blessings of Guru Gobind Singh Maharaj. So ਗਜਾਈਏ ਫਤਿਹ ਫਿਰ। ਮੇਰੇ ਨਾਲ ਸਾਰੇ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਣੀ ਮਾਂ ਨੂੰ ਨਾ ਭੁੱਲਿਓ ਕਦੇ ਵੀ, ਕਦੇ ਵੀ ਨਾ ਭੁੱਲਿਓ। ਜਦੋਂ ਮਾਂ ਦਾ ਆਸ਼ੀਰਵਾਦ ਹੈ ਨਾ ਸਿਰ ਤੇ, ਫਿਰ ਤੇ ਸਮਝ ਲਓ ਬੱਲੇ ਬੱਲੇ ਹੀ ਆ, ਫਤਿਹ ਹੀ ਸਾਰੇ ਪਾਸੇ। ਸੋ ਮਾਂ ਬਾਪ ਨੂੰ ਕਦੇ ਵੀ ਜੋ ਮਰਜ਼ੀ ਹੋ ਜਾਏ, ਉਹਨਾਂ ਦਾ ਦਿਲ ਨਹੀਂ ਦੁਖਾਉਣਾ, ਜੋ ਮਰਜ਼ੀ ਹੋ। ਮਾਂ ਬਾਪ ਦਾ ਦਿਲ ਨਹੀਂ ਦੁਖਾਉਣਾ ਤੇ ਮਾਂ ਬੋਲੀ ਦਾ ਸਤਿਕਾਰ ਕਰਨਾ। ਜੇ ਦੁਨੀਆ ਦੇ ਵੱਡੀ ਵੱਡੀਆਂ ਗੱਲਾਂ ਕਰ ਲਈਆਂ, ਆਪਣੇ ਲਈ ਸਭ ਤੋਂ ਵੱਡਾ ਕੌਣ ਹੈ? ਸਭ ਤੋਂ ਵੱਡਾ ਸਤਿਗੁਰੂ ਨਾਨਕ। ਉਹਨੇ ਤਾਂ ਪੰਜਾਬੀ 'ਚ ਹੀ ਲਿਖਿਆ ਸੀ ਯਾਰ ਮਾਂ ਬੋਲੀ। ਜੇ ਤੁਸੀਂ ਸ਼ੇਕਸਪੀਅਰ ਵੇਖ ਲਓ, ਉਹਨੇ ਆਪਣੀ ਮਾਂ ਬੋਲੀ 'ਚ ਕੀਤਾ, ਉਹਨੇ ਵੀ ਇੰਗਲਿਸ਼।
ਤੁਸੀਂ ਟੋਲਸਟਾਏ ਦੇਖ ਲਓ, ਉਹਨੇ ਆਪਣੀ ਮਾਂ ਬੋਲੀ 'ਚ ਕੀਤਾ। ਸੋ ਮਾਂ ਬੋਲੀ ਨੂੰ ਮਤਲਬ it should be a center stage of your life, it should be center stage. ਬਾਕੀ ਅੱਜ ਦੀ ਜਿਹੜੀ ਯੂਨਾਈਟਿਡ ਨੇਸ਼ਨਸ ਦੀ, ਜਿਹੜਾ ਮਾਡਲ ਯੂਨਾਈਟਿਡ ਨੇਸ਼ਨ ਦਾ ਤੁਸੀਂ ਇੱਕ ਕਨਸੈਪਟ ਇੱਥੇ ਲੈ ਕੇ ਆਏ ਹੋ, ਇਹ ਯੂਨੀਕ ਕਨਸੈਪਟ ਹੈ। ਮੈਂ ਆਉਣਾ ਚਾਹੁੰਦਾ ਸੀ ਇੱਥੇ, ਥੋੜਾ ਲੇਟ ਹੋ ਗਿਆ ਨਾ, ਮੈਂ ਉਹ ਵੀ ਲੇਟ ਨਹੀਂ ਹੋਣਾ ਚਾਹੁੰਦਾ ਸੀ। ਅੱਧਾ ਘੰਟਾ ਲੇਟ ਆ, ਮੈਂ ਕਿੰਨੀ ਦੇਰ ਲੇਟ ਆ? ਉਹ ਕਮਿਊਨੀਕੇਸ਼ਨ ਗੈਪ ਹੋ ਗਿਆ ਜੀ, ਮੈਂ ਗਿਆਰਾਂ ਵਜੇ ਦੇ ਕਿਹਾ, ਸੋ ਉਹਦੇ ਵਾਸਤੇ ਸੌਰੀ। ਸੋ ਦੁਨੀਆ ਦਾ ਪਹਿਲਾ ਲੈਸਨ ਹੈ ਮਾਂ ਬੋਲੀ, ਦੂਜਾ ਲੈਸਨ ਹੈ ਪੰਕਚੁਅਲਿਟੀ, ਤੇ ਹੁਣ ਤੀਜਾ ਲੈਸਨ ਮੈਂ ਤੁਹਾਨੂੰ ਦੇਣ ਲੱਗਿਆ ਜਿਹੜਾ ਮੈਂ ਸਿੱਖਿਆ, ਜ਼ਿੰਦਗੀ ਨੂੰ ਬੜਾ ਸੀਰੀਅਸਲੀ ਨਹੀਂ ਲੈਣਾ। ਇਹ ਤਾਂ ਐਂ ਹੁੰਦਾ ਆ, ਐਂ ਚੱਲਦਾ ਰਹਿਣਾ। ਆਪ ਸਹੀ ਰਹਿਣਾ, ਆਪ ਸਹੀ ਰਹਿਣਾ, ਤੁਸੀਂ ਠੀਕ ਕਰਦੇ ਜਾਓ, ਆਪਣੇ ਆਪ ਸਾਰਾ ਕੁਝ ਠੀਕ ਹੁੰਦਾ ਰਹੇਗਾ। ਔਰ ਆਪਣੇ ਇੱਥੇ ਬੜੀ ਸਿਆਣਪ ਬੜੀ ਵੱਡੀ ਹੈ, ਬਹੁਤ ਸਿਆਣਪ ਪਈ ਆਪਣੀ। ਆਪਾਂ ਉਹਨੂੰ ਯੂਰਪ 'ਚ ਲੱਭਦੇ ਫਿਰਦੇ ਆ। ਮੈਂ ਤੇ ਗੁਰਬਾਣੀ ਦੀ ਇੱਕ ਤੁਕ ਨਾਲ ਵੇਖ ਲਿਆ ਜ਼ਿੰਦਗੀ ਜ਼ਿੰਦਗੀ ਸੌਖੀ ਹੋ ਗਈ। ਗੁਰੂ ਸਾਹਿਬ ਫਰਮਾਉਂਦੇ ਆ, ਮੂੰਹੋਂ ਕੇ ਬੋਲਣ ਬੋਲੀਐ ਜਿਸਨ ਧਰੈ ਪਿਆਰ। ਜਿੱਡਾ ਮਰਜ਼ੀ ਔਖਾ ਟਾਈਮ ਹੋਵੇ, ਤੁਸੀਂ ਗੱਲ ਉਸ ਤਰ੍ਹਾਂ ਦੀ ਕਰਨੀ ਜਿੰਨਾ ਅਗਲੇ ਨੂੰ ਪਿਆਰ ਆਵੇ। ਹੁਣ ਜਦੋਂ ਮੈਂ ਕਿਸੇ ਨੂੰ ਲੜਨਾ ਹੁੰਦਾ ਫਿਰ ਮੈਂ ਅੰਗਰੇਜ਼ੀ 'ਚ ਲੜਨਾ। ਸਾਡਾ ਅਮਨ ਕਹਿੰਦਾ, ਮੈਂ ਕਿਹਾ ਮੈਂ ਤਾਂ ਕਿਸੇ ਨਾਲ ਲੜਦਾ ਹੀ ਨਹੀਂ। ਕਹਿੰਦਾ ਮੈਨੂੰ ਪਤਾ ਹੈ ਗਾਲਾਂ ਤੁਹਾਨੂੰ ਵੀ ਪੈਂਦੀਆਂ। ਮੈਂ ਕੀ ਤੋਂ ਪੈਂਦੀਆਂ? ਕਹਿੰਦਾ ਚਾਚੀ ਤੋਂ ਪੈਂਦੀਆਂ। ਕਹਿੰਦਾ ਅੰਗਰੇਜ਼ੀ 'ਚ ਪੈਂਦੀਆਂ। ਸੋ ਦੇਖੋ ਬੱਚਿਓ, ਜਿਹੜਾ ਸਕੂਲ ਟਾਈਮ ਹੈ ਨਾ, ਇਹ ਤੁਹਾਡਾ ਫਾਰਮੇਟਿਵ ਟਾਈਮ ਹੈ। ਹੁਣ ਜਿਸ ਤਰ੍ਹਾਂ ਦੀਆਂ ਆਦਤਾਂ ਤੁਸੀਂ ਅਗਰ ਮਿੱਠਾ ਬੋਲਣ ਦੀ ਪਾ ਲਈ ਤੇ ਫਿਰ ਸਾਰੀ ਜ਼ਿੰਦਗੀ ਮਿੱਠਾ ਬੋਲੋ। ਜਿਸ ਤਰ੍ਹਾਂ ਦਾ ਤੁਸੀਂ ਨਿਸ਼ਚਾ ਕਰ ਲੋਗੇ ਨਾ, ਫਿਰ ਪਰਮਾਤਮਾ ਉਸੇ ਤਰ੍ਹਾਂ ਦਾ ਸਿਸਟਮ ਤੁਹਾਡੇ ਆਲੇ ਦੁਆਲੇ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਸੋ ਮੈਨੂੰ ਯੂਐਨ ਬਠਿੰਡੇ 'ਚ ਹੀ ਬਣਾਤਾ। ਹੁਣ ਤੁਹਾਡਾ ਨਿਸ਼ਚਾ ਕੀ ਹੈ?
ਨਿਤਿਨ ਜੈਰਾਮ ਗਡਕਰੀ। ਸਰ, ਮੈਂ ਚਾਹਣਾ ਕਿ ਦੇਸ਼ ਨੂੰ ਅਟਲ ਬਿਹਾਰੀ ਵਾਜਪਾਈ ਵਰਗੇ ਹੋਰ ਲੀਡਰ ਮਿਲਣ।
Very good, very good.
ਅੱਜ ਕੱਲ੍ਹ ਕੋਈ ਸਵਾਲ ਉਠਾਉਂਦਾ, ਕੋਈ ਨੇਤਾਵਾਂ ਨੂੰ ਵਧੀਆ ਨਹੀਂ ਕਹਿੰਦਾ। ਸਾਰੇ ਜਾਣਦੇ ਆ ਕਿ ਨੇਤਾ ਐਵੇਂ ਆ, ਨੇਤਾ ਉਵੇਂ ਆ। ਮੈਂ ਇੱਕ ਮੈਂ ਆਪ ਖੁਦ ਤੇ ਦੂਜਿਆਂ ਨੂੰ ਵੀ ਇੱਕ ਅਟਲ ਬਿਹਾਰੀ ਵਾਜਪਾਈ ਬਣਾਉਣਾ ਚਾਹੁੰਦਾ ਕਿ ਤਾਂ ਕਿ ਉਹ ਇਹੋ ਜਿਹੇ ਸੀ ਜਿਨ੍ਹਾਂ ਨੂੰ ਸਿਰਫ ਓਪੋਜੀਸ਼ਨ ਹੀ ਨਹੀਂ ਤੇ ਆਪਦੇ ਵੀ ਹਰ ਕੋਈ ਇੱਜ਼ਤ ਕਰਦਾ ਸੀ। ਤਾਂ ਮੈਂ ਚਾਹੁੰਦਾ ਕਿ ਭਾ- ਭਾਰਤ ਦੀ ਰਾਜਨੀਤੀ ਉਹੀ ਜਿਹੀ ਬਣੇ ਤੇ ਸਾਰੇ ਲੀਡਰ ਉਹੋ ਜਿਹੇ ਆਉਣ।
ਵਿਆਹ ਤਾਂ ਕਰਾ ਲੇਗਾ। ਔਰ ਸਭ ਤੋਂ ਘੱਟ ਇੰਟਰਸਟ ਆਪਾਂ ਜੇ ਲੈਂਦੇ ਆ ਤਾਂ ਉਹ ਰਾਜਨੀਤੀ 'ਚ ਲੈਂਦੇ ਆ। ਇਸੇ ਕਰਕੇ ਇਹ ਹਾਲ ਹੋਇਆ ਦੇਸ਼ ਦਾ।
ਇੱਥੇ ਲਾਅ ਦੇ ਸਟੂਡੈਂਟ ਹੈਗੇ? ਹਾਂ, ਯੈਸ ਹੈਗੇ। ਅਸੀਂ ਨਵੀਂ ਬੀ ਐਨ ਐਸ ਐਸ ਬਣਾਤੀ, ਬਣਾਈ ਹੈ ਨਾ? ਤੇ ਸਾਡੇ ਹੋਮ ਮਿਨਿਸਟਰ ਸਾਹਿਬ ਕਹਿ ਰਹੇ, हमने वो अंग्रेजों का दिया हुआ सब कुछ चेंज कर दिया। देखिए, उन्होंने रेप का जो धारा थी उसको बहुत पीछे रख दिया था, हमने उसको आगे ले आया। मतलब हाँ, कुछ हाँ ਕਰੈਕਟਰ ਹੈ ਤੁਹਾਡਾ। ਸੋ ਮੈਂ ਤੁਹਾਨੂੰ ਇੱਕ ਸਲਾਹ ਦੇ ਕੇ ਚੱਲਿਆ, ਜੇ ਜ਼ਿੰਦਗੀ ਅੱਛੀ ਤਰ੍ਹਾਂ ਜਿਉਣੀ ਹੈ ਤਾਂ ਕਿਰਪਾ ਕਰਕੇ ਰਾਜਨੀਤੀ ਦੇ ਵਿੱਚ ਇੰਟਰਸਟ ਲਓ, ਸਾਰਿਆਂ ਨੇ ਲੈਣਾ। ਅਗਰ ਰਾਜਨੀਤੀ ਤੁਹਾਡੇ ਆਲੇ ਦੁਆਲੇ ਠੀਕ ਹੋ ਰਹੀ ਹੈ, ਤੁਸੀਂ ਸਮਝ ਰਹੇ ਹੋ ਤੁਹਾਡਾ ਤੁਹਾਡੀ ਪੋਲਿਟਿਕਸ ਦੇ ਉੱਪਰ ਕੰਟਰੋਲ ਹੈ, ਤੁਹਾਡੀ ਸਟੇਟ ਦੇ ਉੱਪਰ ਕੰਟਰੋਲ ਹੈ, ਤੇ ਇਲਾਜ ਵੀ ਠੀਕ ਹੋਏਗਾ, ਵਪਾਰ ਵੀ ਠੀਕ ਚੱਲੇਗਾ, ਐਜੂਕੇਸ਼ਨ ਵੀ ਠੀਕ ਚੱਲੇਗੀ। ਠੀਕ ਹੈ ਗੱਲ ਕੀ ਗੱਲ ਹੈ? ਪਾਰਲੀਮੈਂਟ ਦੇ ਵਿੱਚ ਉਹ ਕਹਿੰਦੇ ਜੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਆ ਕਿ ਟਰੱਕ ਭਰ ਭਰ ਕੇ ਇੱਕ ਖਾਸ ਬਿਜ਼ਨਸਮੈਨ ਦੇ ਘਰ ਤੋਂ ਪੈਸੇ ਕਾਂਗਰਸ ਵਾਲਿਆਂ ਨੂੰ ਜਾ ਰਹੇ ਆ। ਕਹਿੰਦੇ ਜੇ ਪ੍ਰਧਾਨ ਮੰਤਰੀ ਬੋਲ ਰਿਹਾ ਤਾਂ ਫਿਰ ਐਵੇਂ ਤਾਂ ਬੋਲ ਨਹੀਂ ਰਿਹਾ, ਉਹਦੇ ਕੋਲੇ ਕੋਈ ਇਨਫੋਰਮੇਸ਼ਨ ਤਾਂ ਆਈ ਹੋਏਗੀ। ਤੇ ਫਿਰ ਉਸ ਬਿਜ਼ਨਸਮੈਨ ਦੇ ਖਿਲਾਫ ਐਕਸ਼ਨ ਕੀ ਹੋਇਆ? ਤੇ ਸਪੀਕਰ ਸਾਹਿਬ ਕਹਿੰਦੇ, ਕਹਾਂ ਕਹਾਂ ਹੈ? ਉਹ ਆਪਣਾ ਵੀਰ ਹੈ ਵੀ ਯੰਗ ਐਮਪੀ ਹੈ, ਉਹਨੇ ਕੱਢ ਲਿਆ ਜੇਬ ਚੋਂ, ਫੜ ਕੇ ਕੱਢਾ ਦਿਖਾਵਾ, ਕਹਿੰਦਾ ਗੁਜਰਾਤ ਚ ਬੋਲ ਕੇ ਆਏ ਸੀ ਪ੍ਰਧਾਨ ਮੰਤਰੀ ਜੀ। ਸੋ ਹੁਣ ਇਹ ਝੂਠ ਦਾ ਜ਼ਮਾਨਾ ਰਹਿ ਗਿਆ। ਸੋ ਮੈਂ ਗੱਲ ਕਰ ਰਿਹਾ ਸਰਪੰਚੀ ਤੋਂ, ਮੈਂ ਸਰਪੰਚ ਬਣ ਗਿਆ ਤੇ ਸਰਪੰਚ।
ਤੁਸੀਂ ਆ ਜਾਓ ਮੇਰੇ ਸਾਥ। ਅੱਛਾ, ਉੱਥੇ ਤਾਂ ਮੈਂ ਇਹਨੂੰ ਚੁੱਪ ਕਰਾਉਣ ਵਾਸਤੇ ਵਰਤਦਾ ਵਿਧਾਨ ਸਭਾ 'ਚ। ਅੱਛਾ ਸਰ ਯਾਰ, ਮੈਨੂੰ ਇੱਕ ਗੱਲ ਦੱਸੋ, ਸਪੀਕਰ, ਮੇਰਾ ਡੈਜ਼ਿਗਨੇਸ਼ਨ ਸਪੀਕਰ ਹੈ ਨਾ, ਕਿੰਨਿਆਂ ਨੂੰ ਪਤਾ? ਸਾਰਿਆਂ ਨੂੰ ਪਤਾ ਲੱਗ ਗਿਆ ਹੁੰਦਾ, ਮੈਂ ਦੱਸਦਾ। ਸਪੀਕਰ ਦਾ ਕੰਮ ਕੀ ਹੁੰਦਾ?
ਮੋਡਰੇਟ ਕਰਨਾ।
ਸਿੱਧਾ ਜਿਹਾ ਦੱਸੋ ਯਾਰ, ਤੁਸੀਂ ਅੰਗਰੇਜ਼ੀ ਗੱਲ। ਸਪੀਕਰ, ਵਿਧਾਨ ਸਭਾ ਦਾ ਸਪੀਕਰ ਉਹ ਸਪੀਕਰ ਹੈ which is not to speak, supposed to speak. ਮੈਂ ਇੱਕ ਵੱਖਰਾ ਸਪੀਕਰ ਹਾਂ ਜਿਹਨੇ ਬੋਲਣਾ ਨਹੀਂ ਹੁੰਦਾ। ਤਾਂ ਮੈਂ ਤਾਂ ਲੋਕਾਂ ਨੂੰ ਕਹਿਣਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਚੁੱਪ ਕਰ ਜਾਓ, ਤੂੰ ਬੋਲ, ਤੂੰ ਬੋਲ। ਸੋ ਹੁਣ ਮੈਂ ਤੁਹਾਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਬੋਲੋ। ਇਹ ਤਾਂ ਬੜਾ ਵਧੀਆ ਮਾਡਲ ਪ੍ਰੋਗਰਾਮ ਹੈ, ਮਾਡਲ ਯੂਐਨ। ਮੈਨੂੰ ਤਾਂ ਯੂਨਾਈਟਿਡ ਨੇਸ਼ਨ ਦੀ ਫੀਲਿੰਗ ਇੱਥੇ ਆਉਣ ਲੱਗ ਪਈ। ਸੋ ਮੈਂ ਦਿੱਲੀ ਪਬਲਿਕ ਸਕੂਲ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲੈਣੇ ਚਾਹੀਦੇ ਤਾਂ ਕਿ ਜਿਹੜਾ ਬੱਚਿਆਂ ਬੱਚਿਆਂ ਦਾ ਜਿਹੜਾ ਹੋਰੀਜ਼ਨ ਹੈ, ਬੱਚਿਆਂ ਦੀ ਜਿਹੜੀ ਸੋਚ ਹੈ, ਉਹ ਵੱ- ਵੱਡੀ ਹੋਵੇ ਔਰ ਵੱਡੀ ਸੋਚ ਵਾਲੇ ਬੱਚਿਆਂ ਨਾਲ ਹੀ ਦੇਸ਼ ਵੱਡਾ ਹੁੰਦਾ।
ਇੱਕ ਬੱਚਿਆਂ ਨੂੰ ਕੀ ਅਪੀਲ ਕਰੋਗੇ ਨਸ਼ਿਆਂ ਵਾਸਤੇ ਤੇ ਕੀ ਕਹਿਣਾ?
ਬੱਚਿਆਂ ਨੂੰ ਅਪੀਲ ਕਰਾਂਗੇ ਵੀ ਸਿਹਤ ਚੰਗੀ ਰੱਖੋ, ਪੜ੍ਹਾਈ ਕਰੋ, ਮਾਂ-ਬਾਪ ਦਾ ਸਤਿਕਾਰ ਕਰੋ, ਟੀਚਰ ਦਾ ਸਤਿਕਾਰ ਕਰੋ, ਦੁਨੀਆ ਦੇ ਵਿੱਚ ਜੋ ਖੁਸ਼ੀ ਚਾਹੋਗੇ ਤੁਹਾਨੂੰ ਮਿਲੇਗੀ।
ਸਰ, ਇੱਕ ਮਨੀਸ਼ ਸਿਸੋਦੀਆ ਨੂੰ ਰਿਹਾ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਉਹਦੇ 'ਚ ਬੜੀ ਲੈਂਡਮਾਰਕ ਜੱਜਮੈਂਟ ਹੈ ਉਹ ਬੇਲ ਦੀ, ਔਰ ਉਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਵੀ ਜਿਹੜਾ ਇਹ ਬੇਲ ਮੈਟਰ ਹੈ, ਇਹ ਤਾਂ ਉੱਪਰ ਸੁਪਰੀਮ ਕੋਰਟ 'ਚ ਆਉਣੇ ਨਹੀਂ ਚਾਹੀਦੇ। Bail is a rule, jail is exception. ਸੋ ਇਹ ਇੱਕ ਬੜਾ ਵੱਡੀ ਇੱਕ ਅ, ਸਿੱਖਿਆ ਦਿੱਤੀ ਹੈ ਉਹਨਾਂ ਨੇ, ਆਨਰੇਬਲ ਸੁਪਰੀਮ ਕੋਰਟ ਨੇ, ਜਿਹੜੀਆਂ ਅ, ਤੁਹਾਡੀਆਂ ਲੋਅਰ ਕੋਰਟਸ ਔਰ ਹਾਈ ਕੋਰਟਸ ਨੇ।
Dignitary, humble person, I would say, because I met him for a short while, I could gather from his aura he carries. Charismatic, very positive, vibrant, lively personality of Punjab, the Speaker of Punjab Assembly, Sardar Kartar Singh Sahnewal. We are really honored with your presence today, sir, and so excited. So this message will go.